ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਜਿਹੜੀ ਸਾਡੇ ਭਵਨ ਦੇ ਵਿੱਚ ਮੂਰਤੀ ਦੀ ਸਥਾਪਨਾ ਕੀਤੀ ਗਈ ਆ ਉਹ ਬਹੁਤ ਹੀ ਵਧੀਆ ਕੰਮ ਹੋਇਆ ਇਹਦੇ ਨਾਲ ਸਾਡੇ ਸਮਾਜ ਨੂੰ ਬਹੁਤ ਚੰਗੀ ਸਿੱਖਿਆ ਮਿਲਦੀ ਹੈ ਮੈਂ 바ਵਾ ਸਾਹਿਬ ਦੇ ਮੂਰਤੀ ਦੀ ਸਥਾਪਨਾ ਦੇਾਰੇ ਆਏ ਹੋਏ ਸੱਜਣ ਜਿੰਦੂਆ ਤੇਨ ਨੂੰ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਪਿੰਡਾਂ 'ਚ ਸਾਡੇ ਛੋੜੀਆ ਸੱਤੇ ਤੇ ਪਹੁੰਚ ਕੇ ਸਾਡਾ ਮਾਣ ਰੱਖਿਆ ਉਹ ਮੈਂ ਸਾਰੇ ਸੱਜਣਾ ਦਾ ਪਹਿਲੋਂ ਲੋਹਾਤਨ ਦਾਤ ਕਰਦਾ ਹਾਂ ਡਾਕਟਰ ਪੀਮਰਾਓ ਅੰਬੇਡਕਰ ਪਵਨਪਿੰਡ ਸੀਲ ਕਿਆਣਾ ਵਿਖੇ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਪੀਮਰਾਓ ਅੰਬੇਡਕਰ ਜੀ ਦੀ ਪ੍ਰਤੀਮਾ ਸशोभਿਤ ਕੀਤੀ ਗਈ ਹੋਰ ਤਸਵੀਰ ਕਿ ਰਾਜਕੁਮਾਰ ਬਿੱਟੂ ਦੀ ਅਗਵਾਈ ਵਿੱਚ ਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਸ ਮਹਾਨ ਕਾਰਜ ਦੌਰਾਨ ਸਾਰਿਆਂ ਹੀ ਵੱਲੋਂ ਪਹਿਲਾਂ ਬਾਬਾ ਸਾਹਿਬ ਦੀ ਪ੍ਰਤੀਮਾ ਨੂੰ ਢੋਲਟਮਕੈ ਨਾਲ ਭਵਨ ਵਿਖੇ ਲਿਆਂਦਾ ਗਿਆ ਤੇ ਉਹਨਾਂ ਨੂੰ ਯਾਦ ਕਰਦਿਆਂ ਉਹਨਾਂ ਦੀ ਪ੍ਰਤੀਮਾ ਤੇ ਫੁੱਲ ਮਾਲਾ ਮਾਹ ਪੇਟ ਕੀਤੀਆਂ ਗਈਆਂ ਸਾਰਿਆਂ ਨੇ ਇਸ ਮੌਕੇ ਬਾਬਾ ਸਾਹਿਬ ਦੇ ਦਰਸਾਏ ਮਾਰਗ ਤੇ ਚੱਲਣ ਦਾ ਪ੍ਰਣ ਲਿਆ ਇਸ ਮੌਕੇ ਇਲਾਕੇ ਪਰਚੋਂ ਹੋਰ ਬਹੁਤ ਸਾਰੀਆਂ ਉਗੀਆਂ ਸ਼ਖਸੀਅਤਾਂ ਨੇ ਵੀ ਸ਼ਿਰਕਤ ਕੀਤੀ ਤੇ ਬਾਬਾ ਸਾਹਿਬ ਨੂੰ ਕੀਤਾ ਯਾਤ ਇਸ ਸਮਾਰੋਹ ਦੌਰਾਨ ਪਿੰਡ ਦੇ ਸਕੂਲੀ ਬੱਚਿਆਂ ਨੇ ਵੀ ਬਾਬਾ ਸਾਹਿਬ ਦੇ ਫਲਸਫੇ ਤੇ ਚੱਲਣ ਦਾ ਪ੍ਰਣ ਲਿਆ ਦਿਖਾਉਦੇ ਹਾਂ ਪੂਰੀ ਵੀਡੀਓ ਇਸ ਖਬਰ ਦੇ ਅੰਦਰ ਤੁਸੀਂ ਦੇਖ ਰਹੇ ਹੋ ਆਈਐਨਟੀਵੀ ਤੋਂ ਹਰਿਸ਼ ਭੰਡਾਰੀ ਦੀ ਰਿਪੋਰਟ ਸਾਰਿਆਂ ਨੂੰ ਮੇਰੇ ਵੱਲੋਂ ਜੈਪੀਮ ਜੈ ਭਾਤ ਅਸੀਂ ਇੱਥੇ ਪਿੰਡ ਸੇਲਕਿਆਣੇ ਦੇ ਵਾਸੀ ਆ ਅਸੀਂ ਇੱਥੇ ਡਾਕਟਰ ਬੀ ਆਰ ਅੰਬੇਡਕਰ ਭਵਨ ਖੋਲਿਆ ਹੈ ਜਿੱਥੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਇਹ ਐਜੂਕੇਸ਼ਨ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਬਦੌਲਤ ਦਿੱਤੀ ਜਾਂਦੀ ਹੈ ਕਿਉਂਕਿ ਉਹਨਾਂ ਨੇ ਹੀ ਸਾਨੂੰ ਬਰਾਬਰ ਦੇ ਅਧਿਕਾਰ ਦਿੱਤੇ ਅਸੀਂ ਦਲਿਤ ਵਰਗ ਦੇ ਵਿੱਚੋਂ ਉੱਠ ਕੇ ਬਰਾਬਰ ਬਾਕੀ ਸਾਰੇ ਵਰਗਾਂ ਨਾਲ ਪੜ ਸਕਦੇ ਹਾਂ ਤੇ ਬਰਾਬਰ ਹੀ ਸਾਰੇ ਬੱਚਿਆਂ ਨੂੰ ਇਕੁਅਲ ਐਜੂਕੇਸ਼ਨ ਦਿੱਤੀ ਜਾਂਦੀ ਹੈ ਲੜਕਿਆਂ ਨੂੰ ਲੜਕੀਆਂ ਦੇ ਬਰਾਬਰ ਐਜੂਕੇਸ਼ਨ ਦਿੱਤੀ ਜਾਂਦੀ ਹੈ ਕੰਪਿਊਟਰ ਦੀ ਵੀ ਪ੍ਰੋਪਰ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ ਤਾਂ ਕਿ ਬੱਚੇ ਸਟਾਰਟਿੰਗ ਤੋਂ ਹੀ ਕੀਆ ਕੰਪਿਊਟਰ ਸਿੱਖ ਸਕਣ ਅੱਗੇ ਜਾ ਕੇ ਉਹਨਾਂ ਨੂੰ ਮੁਸ਼ਕਿਲ ਨਾ ਆਵੇ ਤੇ ਬੱਚੇ ਆਪਣਾ ਸਾਹਸ ਨਾਲ ਹਾਂ ਜੀ ਬੱਚਿਆਂ ਨੂੰ ਜਿਹੜੇ ਮਿਸ਼ਨ ਨਾਲ ਜੁੜੇ ਕਿਸ ਤਰ੍ਹਾਂ ਪਲੇਸ ਕਰਦੇ ਹੋ ਬਾਪੂ ਸਾਹਿਬ ਬਾਰੇ ਹੋਰ ਹੋਰ ਕੌਣ-ਕੌਣ ਸਜੂ ਕੀ ਹੈਗਾ ਮੈਂ ਪ੍ਰਧਾਨ ਜੀ ਹੈਗੇ ਆ ਕਿਸ ਕਿਸ ਤਰ੍ਹਾਂ ਦੇ ਸਾਰੇ ਬੱਚਿਆਂ ਨੂੰ ਜਿਹੜੀ ਆ ਪ੍ਰੇਰਿਤ ਕੀਤਾ ਜਾਂਦਾ ਹਾਂ ਹਾਂ ਜੀ ਸਰ ਇੱਥੇ ਪ੍ਰੋਪਰ ਐਜੂਕੇਸ਼ਨ ਡਾਕਟਰ ਬੀ ਆਰ ਅੰਬੇਡਕਰ ਜੀ ਜੋ ਵੀ ਉਹਨਾਂ ਦਾ ਯੋਗਦਾਨ ਆ ਪ੍ਰੋਪਰ ਉਹਨਾਂ ਨੂੰ ਦੱਸਿਆ ਜਾਂਦਾ ਕਿੰਨਾ ਉਹਨਾਂ ਨੂੰ ਸੰਘਰਸ਼ ਕਰਨਾ ਪਿਆ ਆ ਸਟੱਡੀ ਦੇ ਅਕੋਰਡਿੰਗ ਤੇ ਉਹਨਾਂ ਨੇ ਕੀ ਕੀ ਸਾਨੂੰ ਸਹੂਲਤਾਂ ਮੁਹਈਆ ਕਰਾਈਆਂ ਹਨ ਤੇ ਇੱਥੇ ਜਿਹੜੇ ਪ੍ਰਧਾਨ ਹਨ ਅ ਅੰਕਲ ਬਿੱਟੂ ਰਾਮ ਜੀ ਜਿਹੜੇ ਸਾਨੂੰ ਪ੍ਰੋਪਰ ਇੱਥੇ ਸਹੂਲਤਾਂ ਜਿਹੜੀਆਂ ਵੀ ਚਾਹੀਦੀਆਂ ਹਨ ਉਹ ਮੁਹਈਆ ਕਰਵਾਉਂਦੇ ਹਨ ਤੇ ਬੱਚਿਆਂ ਨੂੰ ਜੋ ਵੀ ਜ਼ਰੂਰਤਾਂ ਹਨ ਕਾਪੀ ਪੈਨ ਸਾਰਾ ਕੁਝ ਮੁਹਈਆ ਕਰਵਾਇਆ ਜਾਂਦਾ ਹੈ ਜਦੋਂ ਤੁਸੀਂ ਬਾਬਾ ਸਾਹਿਬ ਗਗਨ ਸਰ ਜੀ ਬਾਰੇ ਬੱਚਿਆਂ ਨੂੰ ਦਸਤੇ ਹੈਗੇ ਕਿ ਬੱਚੇ ਕੋਈ ਰੁਝਾਨ ਤੱਕ ਹੁੰਦੇ ਹੈਗੇ ਹਾਂਜੀ ਬੱਚੇ ਪ੍ਰੋਪਰ ਉਹਨਾਂ ਦਾ ਕੰਪੀਟੀਸ਼ਨਸ ਵਗੈਰਾ ਕਰਵਾਏ ਜਾਂਦੇ ਆ ਚਾਰਟ ਮੇਕਿੰਗ ਦਾ ਉਹਨਾਂ ਦੇ ਬਰਥ ਦੇ ਪ੍ਰੋਪਰ ਉਹਨਾਂ ਦੀ ਸਪੀਚ ਸਪੀਚਸ ਦੀ ਕੰਪੀਟੀਸ਼ਨ ਵੀ ਰੱਖਿਆ ਜਾਂਦਾ ਪ੍ਰੋਪਰ ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ ਜਾਂਦੇ ਆ ਤੇ ਬੜੇ ਰੁਝਾਨ ਦੇ ਨਾਲ ਉਹ ਕੰਪੀਟੀਸ਼ਨਸ ਦੇ ਵਿੱਚ ਪਾਰਟਿਸਪੇਟ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਜਿਹੜੀ ਸਾਡੇ ਭਵਨ ਦੇ ਵਿੱਚ ਮੂਰਤੀ ਦੀ ਸਥਾਪਨਾ ਕੀਤੀ ਗਈ ਹੈ ਉਹ ਬਹੁਤ ਹੀ ਵਧੀਆ ਕੰਮ ਹੋਇਆ ਇਹਦੇ ਨਾਲ ਸਾਡੇ ਸਮਾਜ ਨੂੰ ਬਹੁਤ ਚੰਗੀ ਸਿੱਖਿਆ ਮਿਲਦੀ ਹੈ ਸਾਡੇ ਸਮਾਜ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਇਸ ਪੜ੍ਹਾਈ ਦੇ ਨਾਲ ਜੋੜਿਆ ਜਾਵੇ ਉਹਨਾਂ ਨੂੰ ਬਾਬਾ ਸਾਹਿਬ ਦੀਆਂ ਕਿਤਾਬਾਂ ਹੋਰ ਸਾਰੇ ਸਮਾਜ ਨੂੰ ਇਹ ਚਾਹੀਦਾ ਹੈ ਕਿ ਸਾਡੇ ਸੇ ਬਾਬਾ ਸਾਹਿਬ ਦੀ ਸਿੱਖਿਆ ਦਿੱਤੀ ਜਾਵੇ ਇਹਦੇ ਵਿੱਚ ਇਹ ਹੀ ਹੈ ਕਿ ਆਉਣ ਵਾਲਾ ਕੱਲ ਜਿਹੜਾ ਆ ਜੇ ਐਜੂਕੇਟਡ ਆਊਗਾ ਤਾਂ ਨੱਚ ਸੁਧਾਰ ਆਊਗਾ ਕਿਉਂਕਿ ਅੱਜ ਬਾਬਾ ਸਾਹਿਬ ਨੇ ਕਿਹਾ ਸੀ ਪੜੋ ਲਿਖੋ ਸੰਘਰਸ਼ ਕਰੋ ਜੇ ਅਸੀਂ ਸੰਘਰਸ਼ ਕਰਾਂਗੇ ਪੜਾਂਗੇ ਤਾਂ ਕੱਲ ਨੂੰ ਸਾਡਾ ਜਿਹੜਾ ਆਉਣ ਵਾਲਾ ਕੱਲ ਆ ਉਹ ਬਹੁਤ ਵਧੀਆ ਹੋਊਗਾ ਸਭ ਤੋਂ ਪਹਿਲਾਂ ਅੰਬੇਦਕਰ ਜੀ ਦਾ ਪੰਜਾਬ ਵੱਲੋਂ ਅੰਬੇਦਕਰ ਜੀ ਦਾ ਮੋਢੀ ਵਾਸੀ ਵੱਲੋਂ ਸਾਰੇ ਅੰਬੇਦਕਰੀ ਵੀਰਾਂ ਦਾ ਮੈਂ ਤੁਹਾਨੂੰ ਸਵਾਗਤ ਕਰਦਾ ਜਿਵੇਂ ਕਿ ਸਟੈਚੂ ਬਾਬਾ ਸਾਹਿਬ ਜੀ ਦਾ ਜੋ ਲੱਗਿਆ ਹੋਇਆ ਬਹੁਤ ਹੀ ਸੁੰਦਰ ਸਟੈਚੂ ਹਰ ਪਿੰਡ ਵਿੱਚ ਇਹਦੀ ਲੋੜ ਆ ਤਾਕੇ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਹਰ ਇੱਕ ਪਿੰਡ ਵਿੱਚ ਅਰਾਕਸ਼ਿਤ ਵਿਅਤੀ ਆ ਉਹਨਾਂ ਨੂੰ ਕਦਰ ਪਾਉਣ ਵਾਸਤੇ ਇੱਕ ਜੋਦਾ ਬਹੁਤ ਜ਼ਰੂਰੀ ਆ ਜੋ ਸਾਡਾ ਜੋਦਾ ਆ ਅੰਬੇਦਕਰ ਸਾਹਿਬ ਆਪਾਂ ਹੀ ਸਾਡੇ ਜੋਧੇ ਆ ਉਹਨਾਂ ਦਾ ਸਟੈਚੂ ਦੇਖ ਕੇ ਸਾਡੇ ਜਿਹੜੇ ਕੌਮ ਆ ਇਤਨੀ ਜੋਸ਼ ਆਉਗਾ ਬਈ ਜ਼ੁਲਮ ਦਾ ਸਾਹਮਣਾ ਕਿਦਾ ਕਰਨਾ ਇਸ ਕਰਕੇ ਘਰ ਘਰ ਵਾਲਾ ਸਾਡਾ ਸਟੈਚੂ ਤੇ ਘਰ ਘਰ ਦੀ ਤਸਵੀਰ ਜਿਹੜੀ ਬਹੁਤ ਜ਼ਰੂਰੀ ਆ ਤੇ ਇਸ ਕਰਕੇ ਸਿਰਕੇ ਦੇ ਪਿੰਡ ਦੇ ਜਨਵਾਸੀ ਆ ਵਧਾਈ ਦੇ ਪਾਤਰ ਆ ਵੀ ਜਿਨ੍ਹਾਂ ਨੇ ਪਹਿਰ ਕਦਮ ਵੀ ਕੀਆ ਜਿਸ ਤਰ੍ਹਾਂ ਪਹਿਲਾਂ ਇਹ ਸਕੂਲ ਜਿਆਦਾ ਸਲੈਂਸ ਚ ਚੱਲਦਾ ਸਾਡੇ ਬਹੁਤ ਹੀ ਸਤਿਕਾਰਯੋਗ ਵੀ ਜਿਸਮ ਬਿੱਟੂ ਜੀ ਜੋ ਹੈਗੇ ਆ ਉਹ ਇਸ ਤਰ੍ਹਾਂ ਪ੍ਰਬੰਧ ਕਰਦੇ ਆ ਤੇ ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਜੈ ਭੀਮ ਜੈਪਾਲ ਲੋੜਿਆ ਸਟੇਜੂ ਪਿੰਟ ਪਿੰਟ ਲਵਾਉਣ ਦੇ ਤੇ ਬਾਬਾ ਸਾਹਿਬ ਦੀ ਸੁਖਿਆਮਾ ਦੇ ਚਰਨਾਂ ਦੇ ਸਬਸਕ੍ਰਾਈਬ ਨਾਉ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ